ਸੋ ਮੈਂ ਅੱਜ ਆ ਨਹੀਂ ਸਕਦਾ ਸੀ ਕਿਉਂਕਿ ਮੇਰੇ ਵੀ ਅੱਜ ਬਾਹਰੋਂ ਸਾਡਾ ਪ੍ਰਾਹੁਣਾ ਆਇਆ ਹੋਇਆ ਸੀਗਾ ਕਾਫੀ ਦਿਨਾਂ ਤੋਂ। ਅੱਜ ਉਹਨੇ ਵਾਪਸ ਜਾਣਾ ਸੀਗਾ ਤੇ 4 ਵਜੇ ਉਹਨਾਂ ਦੀ ਕੈਨੇਡਾ ਨੂੰ ਫਲਾਈਟ ਸੀਗੀ। ਇੱਥੋਂ ਚੰਡੀਗੜ੍ਹੋਂ ਮੈਂ ਚੜਾਉਣਾ ਸੀ ਕਿਉਂਕਿ ਦਿੱਲੀ ਛੱਡਣ ਤਾਂ ਨਹੀਂ ਬਈ ਜਾਇਆ ਜਾ ਸਕਦਾ। ਮੈਂ ਕਿਹਾ ਪ੍ਰਾਹੁਣਿਆ ਵੀ 25 ਸਾਲ ਹੋ ਗਏ ਆ ਭਰਾਵਾ ਤੈਨੂੰ ਵਿਆਹੇ ਨੂੰ, ਸੋ ਹੁਣ ਮੈਂ ਚੰਡੀਗੜ੍ਹ ਏਅਰਪੋਰਟ ਤੱਕ ਜ਼ਰੂਰ ਛੱਡ ਕੇ ਆਉਂਗਾ। ਤੇ ਫੇਰ ਉਹਨਾਂ ਦੀ ਫਲਾਈਟ 11 ਵਜੇ ਏਅਰ ਕੈਨੇਡਾ ਦੀ ਉੱਥੋਂ ਗਾਂਹ ਚੜ੍ਹਨਾ ਸੀ। ਉਹ ਮੈਨੂੰ ਪਤਾ ਨਹੀਂ ਸੀ, ਮੈਂ ਪ੍ਰੋਗਰਾਮ ਰੱਖ ਬੈਠਾ। ਤੇ ਫੇਰ ਮੈਂ ਗੁਜ਼ਾਰਿਸ਼ ਕੀਤੀ ਜ਼ਿਲ੍ਹਾ ਪ੍ਰਧਾਨ ਸਾਹਿਬ ਨੂੰ, ਮਨੀਸ਼ ਜੀ ਨੂੰ, ਵੀ ਯਾਰ ਇਹ ਪ੍ਰੋਗਰਾਮ ਕੈਂਸਲ ਕਰ ਦਿਓ, ਨਹੀਂ ਤਾਂ ਪ੍ਰਾਹੁਣੇ ਬਹਾਨਾ ਹੀ ਭਾਲਦੇ ਹੁੰਦੇ ਆ ਲੜਾਈ ਦਾ, ਵੀ ਯਾਰ ਹੁਣ ਤੇਰਾ ਭਰਾ ਵੱਡਾ ਹੋ ਗਿਆ, ਹੁਣ ਸਾਡੀ ਢੂਈ ਨਹੀਂ ਮਾਰਦਾ। ਸੋ ਮੈਂ ਮਾਫੀ ਮੰਗੀ ਤੇ ਮੈਂ ਕਹਿਤਾ ਕੈਂਸਲ। ਸੁਬਾਹ ਸੈਰ ਕਰੀ ਜਾਂਦੇ ਆ ਮੈਂ ਤੇ ਰਿਸ਼ਤੇਦਾਰ ਸਾਡੇ, ਤੇ ਫੇਰ ਫੋਨ ਆਇਆ ਕਾਲਾ ਜੀ ਦਾ, ਮਨੀਸ਼ ਜੀ ਦਾ। ਮੈਂ ਕਿਹਾ ਭਰਾਵੋ ਕੈਂਸਲ ਹੈ, ਨਹੀਂ ਆਇਆ ਜਾਣਾ। ਇਹ ਕਹਿੰਦੇ ਵੀ ਦਰਸ਼ਨ ਸਿੰਘ ਗਿੱਲ ਨਾਲ ਤੂੰ ਗੱਲ, ਮੈਂ ਕਿਹਾ ਮੈਨੂੰ ਨੰਬਰ ਦੇ ਦਿਓ, ਮੈਂ ਗੱਲ ਕਰ ਲੈਣਾ। ਮੈਂ ਗਿੱਲ ਸਾਹਿਬ ਦਾ ਨੰਬਰ ਬਣਾ ਲਿਆ। ਮੈਂ ਮਿੰਨਤ ਤਰਲਾ ਕਾਫੀ ਕੀਤਾ, ਪਰ ਜੱਟ ਨੇ ਮੇਰੀ ਵਾਹ ਨਹੀਂ ਚੱਲਣ ਦਿੱਤੀ। ਵੈਸੇ ਮੈਂ ਵੱਡੇ ਵੱਡੇ ਮਨਾ ਲੈਣਾ, ਮਨਾ ਲੈਣਾ। ਮੈਂ ਕਿਹਾ ਜੀ ਪਰਸੋਂ ਕਰ ਲੈਂਦੇ ਆ, ਤਰੀਕ ਲੈ ਲਓ, ਚੌਥੇ ਕਰ ਲੈਂਦੇ ਆ, ਆਪਾਂ ਕਿਹੜਾ ਕੈਂਸਲ ਹੈ ਮੇਰੀ। ਕਹਿੰਦਾ ਫਿਰ ਗੱਲ ਇਹ ਹੈ ਵੀ ਏਦੂੰ ਬਾਅਦ ਤਾਂ ਦਰਸ਼ਨ ਗਿੱਲ ਸਿਆਸਤ ਹੀ ਛੱਡੂਗਾ, ਹੁਣ ਏਦੂੰ ਬਾਅਦ ਮੈਂ ਕਿਸੇ, ਮੇਰੀ ਯਾਰ ਬੇਇੱਜ਼ਤੀ ਹੋ ਜੂ। ਵੈਸੇ ਤਾਂ ਸਿਆਸੀ ਜਿਹੜੇ ਲੋਕ ਆ, ਇਹਨਾਂ ਦੀ ਬੇਇੱਜ਼ਤੀ ਬੂਜ਼ਤੀ ਬਹੁਤੀ ਹੁੰਦੀ ਨਹੀਂ। ਹਾਂ, ਔਰ ਜਿਹੜਾ ਸਿਆਸਤ ਦੇ ਵਿੱਚ ਬਹੁਤੀ ਬੇਇੱਜ਼ਤੀ ਮਹਿਸੂਸ ਕਰਦਾ ਹੈ, ਉਹ ਫਿਰ ਬਈ ਉਹਨੂੰ ਸਿਆਸਤ ਪਹਿਲਾਂ ਹੀ ਛੱਡ ਦੇਣੀ ਚਾਹੀਦੀ। ਸਰਪੰਚ ਸਾਹਿਬ ਦੀ ਗੱਲ ਤੇ ਫੁੱਲ ਚੜਾਉਂਦੇ ਹੋਏ ਫਿਰ ਦਰਸ਼ਨ ਸਿੰਘ ਗਿੱਲ ਤਾਂ ਨਹੀਂ ਮੰਨਿਆ, ਫਿਰ ਮੈਂ ਪ੍ਰਾਹੁਣੇ ਨੂੰ ਮਨਾਇਆ ਹੱਥ ਜੋੜ ਕੇ। ਮੈਂ ਕਿਹਾ ਬਾਈ ਯਾਰ ਤੂੰ ਆਪਦੇ ਭਰਾ ਨੂੰ ਮਿਲ ਆ ਪਹਿਲਾਂ ਉੱਥੇ, ਉਹ ਵੀ ਬ੍ਰਿਗੇਡੀਅਰ ਹੈ, ਘੰਟਾ ਉਧਰ ਉਹ ਕਹਾਣੀ ਕੂਣੀ ਪਾ ਕੇ ਤੇ ਉਹਨਾਂ ਨੂੰ 12, 12:30, 1 ਵਜੇ ਨੂੰ ਉਧਰ ਨੂੰ ਤੋਰ ਕੇ ਘੇਰਾ ਪਾ ਕੇ ਵੀ ਭਾਈ 4 ਵਜੇ ਗੱਡੀਆਂ ਜਾਣਗੀਆਂ ਤੋਂ ਛੱਡ ਕੇ ਆਉਣਗੀਆਂ ਭਾਈ, ਤੇ ਉਹ ਮੰਨ ਗਿਆ। ਫਿਰ ਮੈਂ ਆਖਿਆ ਦਰਸ਼ਨ ਜੀ ਕੋਲੇ ਚੱਲੀਏ।